ਭਾਰਤੀ ਵਿਗਿਆਨ ਸਿੱਖਿਆ ਤੇ ਖੋਜ ਸੰਸਥਾਨ ਦੇ ਇੱਕ ਨਵੇਂ ਅਧਿਐਨ ਦੇ ਅਨੁਸਾਰ ਭਾਰਤ ਦੇ ਬੰਨਾਂ ਤੇ ਜਲ ਭੰਡਾਰਾਂ ਦੀ ਭੰਡਾਰਨ ਸਮਰੱਥਾ ਘਟ ਕੇ 50% ਰਹਿ ਗਈ ਹੈ। ਇਸ ਦੇ ਨਾਲ ਬਿਜਲੀ ਦੀ ਪੈਦਾਵਾਰ ਅਤੇ ਭਾਈਚਾਰਿਆਂ ਨੂੰ ਹੜ੍ਹ ਤੇ ਸੋਕੇ ਤੋਂ ਬਚਾਉਣ ਲਈ ਉਹਨਾਂ ਦੀ ਸਮਰੱਥਾ ਵੀ ਘਟ ਰਹੀ ਹੈ। ਕੌਮਾਂਤਰੀ magazine Stochastic Environmental Research and Risk Assessment ਵਿੱਚ ਛਪੇ ਇਸ ਅਧਿਐਨ ਦੇ ਵਿੱਚ 1000 ਮਿਲੀਅਨ ਕਿਊਬਿਕ ਮੀਟਰ ਤੋਂ ਵੱਧ ਭੰਡਾਰਨ ਸਮਰੱਥਾ ਵਾਲੇ 300 ਤੋਂ ਵੱਧ ਵੱਡੇ ਜਲ ਭੰਡਾਰਾਂ ਦੇ ਸਰਕਾਰੀ ਰਿਕਾਰਡ ਦੀ ਜਾਂਚ ਕੀਤੀ ਗਈ ਹੈ। ਨਤੀਜੇ ਦੱਸਦੇ ਹਨ ਕਿ ਕਈ ਬੰਨਾਂ ਨੇ ਪਹਿਲਾਂ ਹੀ ਆਪਣੀ ਤੈਅ ਭੰਡਾਰਨ ਸਮਰੱਥਾ ਦਾ 50% ਤੋਂ ਵੱਧ ਗੁਆ ਦਿੱਤਾ ਹੈ। 2050 ਤੱਕ ਕਈ ਹੋਰ ਬੰਨਾਂ ਦੇ, ਖਾਸ ਤੌਰ ਤੇ ਹਿਮਾਲਿਆਈ ਖੇਤਰ, ਨਰਮਦਾ ਤਾਪੀ ਬੇਸਿਨ, ਪੱਛਮੀ ਘਾਟ ਤੇ ਸਿੰਧੂ ਗੰਗਾ ਦੇ ਮੈਦਾਨਾਂ ਦੇ ਵਿੱਚ ਇਸ ਪੱਧਰ ਤੱਕ ਪਹੁੰਚਣ ਦੀ ਆਸ ਹੈ। ਖੇਤੀਬਾੜੀ ਦੇ ਕਾਰਨ ਮਿੱਟੀ ਦਾ ਖੁਰਨਾ, ਜੰਗਲਾਂ ਦੀ ਕਟਾਈ ਤੇ ਹੜ੍ਹ ਨੂੰ ਇਸ ਦੇ ਪ੍ਰਮੁੱਖ ਕਾਰਨ ਮੰਨਿਆ ਗਿਆ ਹੈ।